ਸਰ ਕੀ ਮਸਲਾ ਜੀ ਹੈ ਫੋਰਸ ਲੱਗਦੀ ਹੋਈ ਹੈ ਮਤਲਬ ਧਰਨਾ ਦਿੱਤਾ ਲੋਕਾਂ ਨੇ ਕੀ ਕਾਰਨ ਜੀ ਇੱਥੇ ਆਪਣੇ ਜਿਹੜਾ ਬਠਿੰਡਾ ਤੋਂ ਮਹਿਸਾਨਾ ਤੋਂ ਬਠਿੰਡਾ ਗੈਸ ਪਾਈਪਲਾਈਨ ਦਾ ਕੰਮ ਚੱਲ ਰਹੀ ਹੈ ਤੇ ਇੱਥੇ ਜਿਹੜੀ ਆਪਣੀ ਰੈਫਾਇਨਰੀ ਬਣੀ ਹੋਈ ਆ ਪੁਰਗੋਗ ਸਿੰਘ ਰੈਫਾਇਨਰੀ ਉੱਥੇ ਤੱਕ ਇਹ ਪਾਈਪਲਾਈਨ ਜੋੜਨੀ ਆ ਤੇ ਇਹਦਾ ਜਿਹੜਾ ਇਹ ਨੈਚੁਰਲ ਗੈਸ ਦੀ ਪਾਈਪਲਾਈਨ ਆ ਜੀਦਾ ਸਾਰਾ ਹਾਊਸ ਹੋਲਡ ਨੂੰ ਵੀ ਬੈਨੀਫਿਟ ਆ ਜੀ ਆਪਾਂ ਕਹਿ ਲਈਏ ਇੰਡਕਸ਼ਨ ਚੁੱਲ੍ਹੇ ਹੁੰਦੇ ਨੇਗੀ ਉਹਦੇ ਵਿੱਚ ਜ਼ਰੂਰ ਪੈਣੀ ਇਹਨਾਂ ਨੂੰ ਤੇ ਇਸ ਪੰਚਾਇਤ ਨੂੰ ਸਾਰਾ ਫੰਡ ਆਇਆ ਵੀ ਹੋਇਆ ਉਸ ਇੰਡਕਸ਼ਨ ਚੁੱਲ੍ਹੇ ਵੰਡੇ ਹੋਏ ਉਸ ਰਿਲੇਟਡ ਹੀ ਇਹ ਜੂਜ ਹੋਣੀ ਆ ਨੈਚੁਰਲ ਗੈਸ ਤੇ ਆਪਣੇ ਜਿਹੜੇ ਤਖਤ ਸਾਹਿਬ ਹੋਇਆ ਗੁਰਦੁਆਰਾ ਸਾਹਿਬ ਉਹਨਾਂ ਨੂੰ ਵੀ ਜਾਣੀ ਆ ਇਹ ਪਰ ਲੋਕਾਂ ਦਾ ਕਹਿਣਾ ਸੀ ਇਹ ਕਿਹਾ ਸੀਗਾ ਵੀ ਫਿਰ ਨਹੀਂ ਵੀ ਉੱਪਰ ਵੀ ਜਾ ਬਾਣਾ ਵਿੱਚ ਦੀ ਪਾਈ ਜਾਵੇ ਵੀ ਪਿੰਡ ਵਿੱਚ ਜਿੱਥੇ ਅਸੀਂ ਕੋਈ ਗੱਲ ਹੀ ਨਹੀਂ ਕਰੀ ਤੇ ਨਹੀਂ ਨਹੀਂ ਦਰਸਾਰ ਪਹਿਲਾ ਜੋ ਨਕਸ਼ਾ ਪਾਸ ਹੋਇਆ ਸੀਗਾ ਉਸ ਦੇ ਵਿੱਚ ਕਿਹਾ ਗਿਆ ਸੀਗਾ ਕਿ ਇਹ ਸਰਕਾਰੀ ਜ਼ਮੀਨ ਤੋਂ ਹੀ ਪਾਈ ਜਾਵੇ ਬਟ ਕੁਝ ਕੁ ਕਾਰਨਾ ਕਰਕੇ ਆਪਾਂ ਕਹਿ ਲਈਏ ਟੈਕਨੀਕਲ ਰੀਜ਼ਨ ਕਰਕੇ ਜਾਂ ਡਿਜ਼ਾਈਨ ਨਹੀਂ ਸਹੀ ਜਾ ਰਿਹਾ ਸੀਗਾ ਉਸ ਦਾ ਉਸ ਕਰਕੇ ਆਪਾਂ ਨੂੰ ਫਿਰ ਇੱਧਰ ਅਲਟਰਨੇਟ ਰੂਟ ਕੱਢਣਾ ਪਿਆ ਦਾ। ਅਜੀ ਕਿ ਨਾ ਮਨਿ। ਹਰਜਿੰਦਰ ਸਿੰਘ ਜੀ ਸਾਹਿਬ ਦਾ ਸਰਪੰਚ ਫੋਲੋ ਕਰੇ। ਇਹ ਜੋ ਮਸਲਾ ਗੈਸ ਪਾਈਪ ਲਾਈਨ ਦਾ ਹੈ ਜਿਹੜੀ ਪਿੱਛੋਂ ਗੁਜਰਾਤ ਤੋਂ ਚੱਲ ਕੇ ਆਈ ਹੈ ਫੋਲੋਖਾੜੀ ਪਹੁੰਚ ਗਈ। ਅਸੀਂ ਇਹਨਾਂ ਨੂੰ ਇਹ ਗੱਲ ਆਖੀ ਸੀ ਵੀ ਇਹ ਪਾਈਪ ਲਾਈਨ ਖੇਤਾਂ ਵਿੱਚ ਦੀ ਪਾਈ ਜਾਵੇ। ਪਰ ਸਭ ਪ੍ਰਸ਼ਾਸਨ ਅਰ ਫੈਨਡਰੀ ਅਧਿਕਾਰੀ ਜਿਹੜੇ ਕੰਪਨੀ ਵਾਲੇ ਕੋਈ ਗੱਲ ਸੁਣਨ ਨੂੰ ਤਿਆਰ ਨਹੀਂ ਇਹ ਪਾਈਪ ਲਾਈਨ ਜ਼ਬਰਦਸਤੀ ਸਾਡੇ ਪਿੰਡ ਵਿੱਚ ਦੀ ਟਪਾਈ ਜਾ ਰਹੀ ਹੈ। ਜਾ ਰਹੀ ਹੈ। ਜੋ ਕਿ ਸਾਡੀ ਕੋਈ ਨਹੀਂ ਸੁਣਵਾਈ ਵਿਕਲ ਐਸ ਡੀ ਐਮ ਸਾਹਿਬ ਨੂੰ ਅਸੀਂ ਐਪਲੀਕੇਸ਼ਨ ਦੇ ਕੇ ਸਾਡੀ ਉਧੇ ਸੁਣਵਾਈ ਨਹੀਂ ਹੋਈ ਅਸੀਂ ਇਹਨਾਂ ਨੂੰ ਇਹੀ ਅਪੀਲ ਕਰਦੇ ਆਂ ਕਿ ਜਬਰਦਸਤੀ ਪਾਪ ਨਾ ਪਾਓ ਪਾਪ ਕਿਹੜੀ ਖੇਤਾ ਵਿੱਚ ਦੀ ਪਾਈ ਆ ਵੇ ਪਿੰਡ ਵਿੱਚ ਦੀ ਨਾਟ ਪਾਈ ਜਾਵੇ ਪਹਿਲਾ ਪਹਿਲਾ ਵੀ ਮਿਲਿਆ ਤੁਸੀਂ ਇਸ ਮਸਲੇ ਤੇ ਇਸ ਮਸਲੇ ਤੇ ਪਹਿਲਾ ਸਾਡੀ ਮੌਜੂਦਾ ਪੰਜਾਬਤ ਮਿਲੀ ਹੈ ਅਸੀਂ ਮੇਰੇ ਸਾਹਮਣੇ ਆਈ ਸੀ ਕਿ ਉਹਦੋਂ ਮਿਲੀ ਉਸ ਟਾਈਮ ਤੱਕ ਕੰਮ ਬੰਦ ਹੋ ਗਿਆ ਸੀ ਇਸ ਦਾ ਉਸ ਦਾ 2023 ਚ ਚੱਲਿਆ ਸੀ ਸਿਸਟਮ ਉਦੋਂ ਅਸੀਂ ਮਿਲੇ ਸੀ ਉਦੋਂ ਇਹ ਨਕਸ਼ਾ ਵਗੈਰਾ ਪਾਸ ਕਰਦੇ ਸੀ ਅਸੀਂ ਹਟਾਤੇ ਕਿਉਂਕਿ ਉਹਦੋਂ ਰੁਕ ਗਏ ਸੀ ਹਾਂ ਉਹਦੀ ਗੱਲ ਹੋਈ ਇਹਨਾਂ ਨੇ ਕੀ ਕਹਦੇ ਇਹ ਤਾਂ ਕਹਿੰਦੇ ਅਸੀਂ ਪੈ ਪਾਵਾਂਗੇ ਜ਼ਬਰਦਸਤੀ ਪਾਵਾਂਗੇ ਪਾਸੇ ਠਣਾੜ ਜੋ ਨਹੀਂ ਅਸੀਂ ਆਪ ਤੁਹਾਡੇ ਦੇ ਪਰਚੇ ਦਰਜ ਕਰਕੇ ਹੋ ਗਏ ਹੋਰ ਤਾਂ ਦੇਖ ਹੀ ਲਈ ਹੋਣੀ ਬਾਈ ਕਿੰਨੀ ਫਿਰਦੀ ਤੁਸੀਂ ਸਾਠੀ ਚਾਰਜ ਵੀ ਹੋਊਗਾ ਧਮਕੀਆਂ ਦੇ ਰਹੇ ਸਾਨੂੰ ਬਾਰ-ਬਾਰ ਠੀਕ ਹੈ ਜੀ ਤੇ ਇਹ ਨਾਮ ਹੈ ਬਈ ਸੰਦੀਪ ਸਿੰਘ ਮੇਰਾ ਨਾਮ ਜੀ ਫੋਲੋਖਾਰੀ ਪਿੰਡ ਆ ਅਸਲ ਗੱਲ ਪਤਾ ਕੀ ਹੈ ਜੀ ਇਹ ਜਿਹੜੇ ਰੂਲਾ ਮੁਤਾਬਕ ਪਾਈਪ ਲਾਈਨ ਨਹੀਂ ਪਾਈ ਜਾ ਰਹੀ ਤਿੰਨ ਚਾਰ ਵਾਰੀ ਪਹਿਲਾਂ ਸਾਨੂੰ ਰਫੈਨਰੀ ਵਾਲੇ ਕੰਮ ਚਲਾਉਂਦੇ ਜਦੋਂ ਹੀ ਰੋਕ ਦਿੰਦੇ ਸੀਗੇ ਇਹਨਾਂ ਨੂੰ ਅਸੀਂ ਕਹਿ ਦਿੱਤੀ ਸਾਨੂੰ ਡਾਕੂਮੈਂਟ ਦਿਖਾਓ ਪਰਮਿਸ਼ਨਾਂ ਦਿਖਾਓ ਸਾਰੀਆਂ ਨਕਸ਼ਾ ਵਗੈਰਾ ਸਾਰਾ ਕੁਝ ਚੈੱਕ ਕਰਾਓ ਸਾਨੂੰ ਸਾਨੂੰ ਕੋਈ ਡਾਕੂਮੈਂਟ ਨਹੀਂ ਪੇਸ਼ ਕਰਿਆ ਅੱਜ ਵੀ ਨਹੀਂ ਕਰਿਆ ਕੋਈ ਅੱਜ ਇਨੀ ਫੋਰਸ ਤਾਂ ਲਈ ਬੈਠੇ ਨਾ ਪਰ ਸਾਨੂੰ ਪ੍ਰੂਫ ਅੱਜ ਵੀ ਨਹੀਂ ਕੋਈ ਦਿਖਾ ਰਹੇ ਪਿੰਡ ਦੀ ਬਸਾਂ ਦੀ ਵਿੱਚ ਦੀ ਸੀਐਨਜੀ ਪੈ ਪਾ ਰਹੇ ਆ ਕਹਿ ਕੇ ਅੱਲ ਭਈ ਜੀ ਪਾ ਰਹੇ ਸੀਐਨਜੀ ਬਹੁਤ ਖਤਰਨਾਕ ਹੈ ਜੀ ਪਿੰਡ ਵਸ ਐਕਸ਼ਨ ਲਈ ਅਸੀਂ ਧਰਨਾ ਲਾਉਣ ਨੂੰ ਮਜਬੂਰ ਹੋਵਾਂਗੇ ਅਸੀਂ ਰਫਾਇਨਰੀ ਦੇ ਮੇਨ ਗੇਟ ਤੇ ਵੀ ਧਰਨਾ ਨਾਲ ਸ਼ੁਰੂ ਕਰਾਂਗੇ ਜੇ ਸਾਡੀ ਸੁਣਵਾਈ ਨਹੀਂ ਹੁੰਦੀ ਕੀ ਨਾਮ ਹੈ ਜੀ ਆਪਣਾ मेरा नाम परेश शाह है मैं मैनेजर प्रोजेक्ट्स हूँ और हमारी जो कंपनी है वो जे गवर्नमेंट कंपनी है जिसकी ये पाइपलाइन जा रही है जो हमारा रामथीप जग्गा से लेकर रिफाइनरी को कनेक्ट कर रही है ये जो पाइपलाइन है ये मोस्टली पूरी गवर्नमेंट लैंड के ऊपर ही जा रही है और आज भी जहाँ पर हम पाइपलाइन डाल रहे हैं वो पी डब्ल्यू डी की एरिया है उस उसमें हम पाइपलाइन डाल रहे हैं जिसकी परमिशन हमारे पास अवेलेबल है गाँव वालों के साथ हमारा लास्ट एक डेढ़ महीने से कंटिन्यूसली बातचीत चल रहा था पंचायत के जो लीडर्स थे उनके साथ में ए डी एम साहब की अगुवाई में भी बहुत सारी मीटिंग्स हुई है हमने उनको समझाया भी है कि क्या सेफ्टी प्रोटोकॉल्स के साथ काम हुआ है पीछे भी जो काम चल रहा था वो भी उनको दिखाया हुआ है चार पाँच दिन से तो जितना भी जो काम चल रहा है वो नियम कानून के हिसाब से ही काम चल रहा है सेफ्टी प्रकॉशंस लेके ही काम किया हुआ ना है कहना भी बार बार कह रहे हैं नक्शा जो प्रॉपर चाहिए है जा नहीं जा रहे है, नहीं सर हमने डे वन से ही सबको पता है कि ये जो फिरने वाली जो रोड है ये वाला जो रोड है वो पीडब्ल्यू डी की लैंड है ये जो रोड जिसके रोड के बाजू में जो लाइन डाल रहे हैं वो पीडब्ल्यू डी की लैंड है और वो उनको जितने भी लीडर्स के साथ बातचीत हो रही है सभी लोगों को बताया जा रहा है सब सबको पता है ਇਹਦੇ ਕੀ ਮਸਲਾ ਜੀ ਫੋਰਸ ਲੱਗੀ ਹੋਏ ਕੀ ਕਾਰਨ ਇਹ ਪਿੰਡ ਫੂਲੋ ਖਾਰੀ ਦੇ ਵਿੱਚ ਗੁਜਰਾਤ ਗੈਸ ਪਾਈਪਲਾਈਨ ਵੱਲੋਂ ਜਿਹੜੀ ਪਾਪਾਣੀ ਜਾਣੀ ਹੈ ਜਿਹਦੇ ਸੰਬੰਧ ਦੇ ਵਿੱਚ ਕੰਪਨੀ ਨੇ ਅੱਜ ਜਿਹੜਾ ਇਹ ਪਿੰਡ ਵਾਲੇ ਥੋੜਾ ਜਿਹਾ ਵਿਰੋਧ ਕਰਦੇ ਆ ਇਹਦਾ ਵੀ ਇਹ ਪਿੰਡ ਦੇ ਵਿੱਚੋਂ ਨਹੀਂ ਪੈਣੀ ਚਾਹੀਦੀ ਪਰ ਉਹ ਕੰਪਨੀ ਦਾ ਕਹਿਣਾ ਹੈਗਾ ਵੀ ਇਹਨਾਂ ਵੱਲੋਂ ਜਿਹੜੀਆਂ ਜ਼ਰੂਰੀ ਆਪਣਾ ਸਾਰੀਆਂ ਪਰਮਿਸ਼ਨਾਂ ਵਗੈਰਾ ਹੋਰ ਲਈਆਂ ਤੇ ਉਹ ਰੱਖਿਆ ਵਗੈਰਾ ਇਹਦਾ ਪਾਸ ਹੋਇਆ ਤੇ ਉਹਦੇ ਮੁਤਾਬਕ ਜਿਹੜੀ ਹੈ ਮਤਲਬ ਪਾਪਾਣੀ ਹੈ ਪਰ ਲੋਕਾਂ ਦਾ ਕਹਿਣਾ ਜੀ ਹਲੇ ਤੱਕ ਵੀ ਸਾਨੂੰ ਕੋਈ ਨਕਸ਼ਾ ਵਗੈਰਾ ਜਾਂ ਇਹਦੀ ਵੱਲੋਂ ਸਹੀ ਤਰੀਕੇ ਨਾਲ ਨਹੀਂ ਪੈ ਰਹੀ ਉਹ ਦਿਖਾ ਵੀ ਰਹੇ ਕਹਿੰਦੇ ਉਹਨਾਂ ਦੇ ਕਹਿਣਾ ਨਹੀਂ ਉਹ ਇੱਥੇ ਹੁਣੀ ਇਹਨਾਂ ਦੇ ਜਿਹੜੇ ਮਲਾਜ਼ਮ ਹੈਗੇ ਆ ਮੇਨ ਇਹਨਾਂ ਦੇ ਪਿੰਡ ਦੇ ਜਿਹੜੇ ਵਾਸੀ ਆਪਾਂ ਮੋਹਤ ਪਰ ਬੰਦੇ ਆ ਉਹਨਾਂ ਨੂੰ ਬੁਲਾ ਕੇ ਜਿਹੜਾ ਕਾਗਜ਼ ਚੈੱਕ ਕਰਾਏ ਆ ਪਰ ਉਹਨਾਂ ਦੇ ਕੁਝ ਇਤਰਾਜ਼ ਆ ਤਾਂ ਉਹਨਾਂ ਨੂੰ ਇਹਦੇ ਬਾਰੇ ਇੱਕ ਤੀਹ ਹਦਾਇਤ ਕੀਤੀ ਆ ਵੀ ਜੇ ਕੋਈ ਇਹਦੇ ਵਿੱਚ ਉਹਨਾਂ ਨੂੰ ਪ੍ਰੋਬਲਮ ਹੈ ਤਾਂ ਇਹ ਥਰੂ ਕੋਰਟ ਜਾਂ ਕਾਨੂੰਨੀ ਸਹਾਰਾ ਲੈ ਕੇ ਜਿਹੜਾ ਇਹਦੇ ਤੇ ਕੋਈ ਸਟੇ ਜਾਂ ਹੋਰ ਕੋਈ ਜਿਹੜੀ ਹੈਗੀ ਆ ਕਾਰਵਾਈ ਕਰ ਸਕਦੇ ਹੈਗੇ